ਦਾ ਖਾਮਸਾ ਸ੍ਰੀ ਵਾਹਿਗੁਰੂ ਜੀ ਦੀ ਖਫਤ ਹੈ ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਨੂੰ ਦਿਖਾ ਦੂੰਗਾ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਕੋਸਰ ਨੂੰ ਪੁੱਛਿਆ ਜਦੋਂ ਆਪ ਗੁਰੂ ਦਾ ਵੜ ਕੇ ਕਹਿ ਦੋ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੋਚਾ ਰੱਖ ਕੇ ਕਹੋ ਕਿ ਧੜਨਾ ਮੇਰੇ ਕੋ ਉੱਤਕਰਾਰ ਹੋਈ ਜਾਂ ਮੈਂ ਤੁਹਾਨੂੰ ਤੱਕਾ ਮੁੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਤੇ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ

810 ਡੀਐਸਪੀ ਐਸਐਚਓ 5450 ਬਰਸਾਲਾ ਵਿੱਚ ਹੀ ਵਿਕਰਮਪਰਾਹ ਸਾਡਾ ਭਰਾ ਵੀ ਗੈਂਗਸਟਰ ਸ਼ੋ ਕਰਕੇ ਨੂੰ ਵੀ ਇਹਨੇ ਦੁਕਾਨ ਹੈ ਨਾ ਵਾਕਿਆ ਭੱਜ ਗਿਆ ਉਹ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਵਖਾਤਾ ਤੇ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਖਾਉ ਅਸੀਂ ਕਿਉਂ ਬੋਲੀ ਚਲਾਈਏ ਅਸੀਂ ਤਾਂ ਮਾਹਥੋਂ ਆਪਣੀ ਹੋਏ ਨਾ ਕਿਉਂ ਐਵੇਂ ਝੂਠ ਬੋਲਦੇ ਹਾਂ ਮੈਂ ਕੋਲੇ ਸਭ ਤੋਂ ਵੱਧ ਕਦਰ ਕਰਾਂ ਆਂ ਪਰ ਸਾਲਾ ਦੇ ਪਰ ਤੁਸੀਂ ਇਹ ਤੱਕ ਤੱਕ ਇਹ ਕਹਤਾ ਆਇਓ ਇੱਕ ਨਾ ਕਰੋ ਕੋਈ ਫਾਇਦਾ ਮੈਂ ਇੰਨਾ ਹੀ ਕੁਛ ਕਹਣਾ ਵਿਡੋਕਿਆਂ ਨੂੰ ਤੋਂ ਭੱਜ ਜਾਣਾ ਐਮਐਨਏ ਜਾਗ ਜੋ ਸੀਐਮਐਨਏ ਜਾਗਣਾ ਬੋਲੀ ਹੋ ਚੁੱਕਾ